ਰੱਖੜੀ ਦੇ ਤਿਉਹਾਰ ਮੌਕੇ ਫਾਜ਼ਿਲਕਾ ਦੇ ਬਾਜ਼ਾਰਾਂ ਵਿੱਚ ਖੂਬ ਰੌਣਕ ਦੇਖਣ ਨੂੰ ਮਿਲੀ। ਵੱਡੀ ਗਿਣਤੀ ਵਿੱਚ ਲੋਕ ਰੱਖੜੀ ਅਤੇ ਮਿਠਾਈਆਂ ਵਗੈਰਾ ਦੀ ਖਰੀਦ ਕਰਨ ਲਈ ਬਾਜ਼ਾਰਾਂ ਵਿੱਚ ਲੱਗੀਆਂ ਦੁਕਾਨਾਂ ਤੇ ਪਹੁੰਚੇ। ਇਸ ਦੌਰਾਨ ਰੱਖੜੀ ਦੀ ਵਿਕਰੀ ਕਰਨ ਵਾਲੇ ਦੁਕਾਨਦਾਰਾਂ ਨੇ ਰੱਖੜੀ ਮੌਕੇ ਪਿਛਲੇ ਸਾਲ ਨਾਲੋਂ ਇਸ ਵਾਰ ਚੰਗਾ ਕੰਮ ਚੱਲਣ ਦੀ ਉਮੀਦ ਜਤਾਈ। ਦੂਜੇ ਪਾਸੇ ਮਿਠਾਈਆਂ ਦੀ ਵਿਕਰੀ ਕਰਨ ਵਾਲੇ ਕੁਝ ਦੁਕਾਨਦਾਰ ਇਸ ਵਾਰ ਮੰਦੀ ਦੀ ਮਾਰ ਪੈਣ ਦੀ ਗੱਲ ਕਰਦਿਆਂ ਮਾਯੂਸ ਵੀ ਨਜ਼ਰ ਆਏ।
ਸਤਨਾਮ ਸਿੰਘ ਮੇਰਾ ਨਾਮ ਹੈ ਜੀ। ਰੱਖੜੀ ਦਾ ਤਿਉਹਾਰ ਬਹੁਤ ਵਧੀਆ ਚੱਲ ਰਿਹਾ ਜੀ। ਬਾਕੀ ਲੋਕ ਆਈ ਜਾਂਦੇ ਆ, ਲੈ ਕੇ ਜਾਈ ਜਾਂਦੇ ਆ ਜੀ। ਰੱਖੜੀ ਦਾ ਰਸ਼ ਬਹੁਤ ਹੈ ਜੀ, ਵਧੀਆ। ਹਾਂ, ਪਹਿਲੇ ਨਾਲੋਂ ਬਹੁਤ ਵਧੀਆ ਹੈ। ਪਿਛਲੇ ਸਾਲ ਬਹੁਤ ਘੱਟ ਸੀਗਾ, ਬਹੁਤ ਵਧੀਆ ਰੱਖੜੀ ਚੱਲੀ ਜਾਂਦੀ ਹੈ। ਰੱਖੜੀ ਸਾਡੀ ਜ਼ਿਆਦਾਤਰ ਸੇਲ ਹੋ ਚੁੱਕੀ ਹੈ। 2-3 ਦਿਨ ਤੱਕ ਤਾਂ ਬਹੁਤ ਰਸ਼ ਦੇਖਣ ਨੂੰ ਮਿਲੇਗਾ, ਯਾਨੀ ਕਿ ਹੁਣ ਹੀ ਦੇਖਣ ਨੂੰ ਵਾਧੂ ਮਿਲੀ ਜਾਂਦਾ। ਰੱਖੜੀ ਤਾਂ ਹੁਣ ਹੀ ਪਹਿਲੇ ਹੀ ਸੇਲ ਹੋ ਚੁੱਕੀ ਹੈ। ਅਜੇ ਕਿ ਸਾਨੂੰ ਹਾਲਾਂਕਿ ਹੋਰ ਚਾਹੀਦਾ ਸਮਾਨ, ਹੋਰ ਵੀ ਲੈਣਾ ਪਏਗਾ, ਲਾਣੀ ਪਏਗੀ।
ਪਿਛਲੇ ਸਾਲ ਨਾਲੋਂ ਇਸ ਸਾਲ ਕਿੰਨਾ ਕੁ ਫਰਕ ਨਜ਼ਰ ਆ ਰਿਹਾ ਹੈ?
ਪਿਛਲੇ ਸਾਲ ਨਾਲੋਂ ਤਾਂ ਬਹੁਤ ਫਰਕ ਆ ਰਿਹਾ ਜੀ। ਪਿਛਲੇ ਸਾਲ ਤਾਂ ਬਹੁਤ ਮੰਦਾ ਸੀਗਾ। ਪਿੰਡਾਂ ਪੁੰਡਾਂ ਵਿੱਚ ਪਾਣੀ ਪੂਣੀ ਆਉਣ ਕਰਕੇ, ਬਾੜ੍ਹ ਆਉਣ ਕਰਕੇ ਮਤਲਬ ਘਟ ਗਿਆ ਸੀ ਕੰਮ। ਹੁਣ ਬਹੁਤ ਵਧੀਆ।
ਬਹੁਤ ਲੋਕ ਆ ਰਹੇ, ਰੱਖੜੀ ਲੈ ਰਹੇ ਆ, ਵਧੀਆ ਮਨੋਰੰਜਨ ਚੱਲ ਰਿਹਾ ਜੀ। ਮਹਿੰਗਾਈ ਤਾਂ ਜੀ ਬੜੀ ਹੈ ਥੋੜੀ ਜਿਹੀ।
ਵਧੀਆ।
ਹਾਂ, ਵਧੀਆ ਮਹਿੰਗਾਈ।
ਰੱਖੜੀ ਮਹਿੰਗੀ ਵੀ ਹੋਈ ਹੋਈ ਹੈ।
ਹਾਂ, ਮਹਿੰਗੀ ਹੋਈ ਹੈ। ਰੱਖੜੀ ਦਾ ਤਿਉਹਾਰ, ਰੱਖੜੀ ਤਾਂ ਬੰਨ੍ਹਣਗੇ ਜੀ। ਅਸੀਂ ਆਫਰ ਦੇ ਰਹੇ ਹਾਂ, 20 ਵਾਲਾ 15 ਰੁਪਏ, ਛੂਟ ਦੇ ਰਹੇ, 5 ਰੁਪਏ ਡਿਸਕਾਊਂਟ।
ਬਹੁਤ ਮੰਦਾ ਹੈ ਜੀ, ਬਾਜ਼ਾਰ 'ਚ ਪੈਸਾ ਹੀ ਨਹੀਂ ਹੈਗਾ ਜੀ, ਮਾਰਕੀਟ 'ਚ।
ਮਹਿੰਗਾਈ ਦੀ ਮਾਰ ਵੀ ਪੈ ਰਹੀ ਹੈ।
ਮਹਿੰਗਾਈ ਦੀ ਮਾਰ ਤਾਂ ਕੀ ਕਰੇ ਜੀ, ਬਾਜ਼ਾਰ 'ਚ ਪੈਸਾ ਹੀ ਨਹੀਂ ਹੈਗਾ। ਕੁਆਲਿਟੀ ਬਹੁਤ ਵਧੀਆ ਹੈ ਜੀ, ਮਿਲਾਵਟ ਵਾਲੇ ਕੰਮ ਹੀ ਖਤਮ ਹੋ ਗਏ, ਰੰਗਦਾਰ ਬਣਾਈ ਨਹੀਂ ਜੀ ਕਿਸੇ ਨੇ।